ਸਤਾਰਾਂ ਸਤੰਬਰ ਉੱਨੀ ਸੌ ਪੰਜਾਹ ਦੇ ਵਿੱਚ ਜਨਮੇ ਨਰਿੰਦਰ ਦਾਮੋਦਰ ਦਾਸ ਮੋਦੀ, ਜੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਅੱਜ ਚੁਹੱਤਰਵਾਂ ਜਨਮ ਦਿਨ ਮਨਾ ਰਹੇ ਨੇ। ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਹੈ, ਹਰ ਪਾਸੇ ਉਹਨਾਂ ਦੇ ਚਰਚੇ ਨੇ। ਤੀਜੀ ਵਾਰ ਕਾਰਜਕਾਲ ਉਹਨਾਂ ਦੇ ਵੱਲੋਂ ਸੰਭਾਲਿਆ ਗਿਆ ਨੌਂ ਜੂਨ ਨੂੰ, ਜਿਸ ਤੋਂ ਬਾਅਦ ਇੱਕ ਰਿਕਾਰਡ ਉਹਨਾਂ ਨੇ ਨਵਾਂ ਕਾਇਮ ਕਰ ਦਿੱਤਾ। ਸਾਲ ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਦਰਜ ਕਰਨ ਦੇ ਲਈ ਭਾਜਪਾ ਦੀ ਉਹਨਾਂ ਦੇ ਵੱਲੋਂ ਅਗਵਾਈ ਕੀਤੀ ਗਈ। ਦੋਵਾਂ ਮੌਕਿਆਂ ਤੇ ਪੂਰਨ ਬਹੁਮਤ ਉਹਨਾਂ ਨੇ ਹਾਸਲ ਕੀਤਾ, ਜਿਸ ਤੋਂ ਬਾਅਦ ਤੀਜੀ ਵਾਰ ਉਹ ਪ੍ਰਧਾਨ ਮੰਤਰੀ ਬਣੇ ਨੇ। ਪ੍ਰਧਾਨ ਮੰਤਰੀ ਦੇ ਵੱਲੋਂ ਲਿੱਤੇ ਗਏ ਮਹੱਤਵਪੂਰਨ ਫੈਸਲਿਆਂ ਤੇ ਉਹਨਾਂ ਦੇ ਵੱਲੋਂ ਸ਼ੁਰੂ ਕੀਤੀਆਂ ਗਈਆਂ ਯੋਜਨਾਵਾਂ ਤਹਿਤ ਅੱਜ ਕੱਲ੍ਹ ਉਹ ਲੋਕਾਂ ਦੇ ਇੰਨੇ ਕੁ ਹਰਮਨ ਪਿਆਰੇ ਹੋ ਗਏ ਨੇ ਕਿ ਉਹਨਾਂ ਦਾ ਦੇਸ਼ ਵਿਦੇਸ਼ ਦੇ ਵਿੱਚ ਭਰਵਾਂ ਸਵਾਗਤ ਕੀਤਾ ਜਾਂਦਾ ਹੈ। ਪ੍ਰਧਾਨ ਮੰਤਰੀ ਦੇ ਮਜ਼ਬੂਤ ਇਰਾਦੇ ਹੀ ਨੇ ਜਿਸ ਤਹਿਤ ਅੱਜ ਅਸੀਂ ਆਪਣੇ ਦੇਸ਼ ਦੇ ਵਿੱਚ ਸੁਰੱਖਿਅਤ ਹਾਂ, ਕਿਉਂਕਿ ਉਹ ਦੁਸ਼ਮਣਾਂ ਨੂੰ ਮਜ਼ਾ ਚਖਾਉਣ ਦੇ ਵਿੱਚ ਪੂਰੀ ਤਾਕਤ ਲਗਾਉਂਦੇ ਨੇ ਤੇ ਦੇਸ਼ ਭਰ ਦੀ ਜ਼ਿੰਮੇਵਾਰੀ ਉਹ ਬਾਖੂਬੀ ਨਿਭਾ ਰਹੇ ਨੇ। ਇੱਥੇ ਇਹ ਵੀ ਦੱਸ ਦਈਏ ਕਿ ਸੌ ਦਿਨ ਪੂਰੇ ਹੋਣ ਤੇ ਪ੍ਰਧਾਨ ਮੰਤਰੀ ਦੇ ਵੱਲੋਂ ਨਵੀਂ ਵੰਦੇ ਭਾਰਤ ਮੈਟਰੋ ਜੋ ਦੇਸ਼ ਨੂੰ ਸਮਰਪਿਤ ਕੀਤੀ ਗਈ ਹੈ, ਸੌ ਦਿਨ ਪੂਰੇ ਹੋਣ ਤੇ ਜੋ ਭਾਜਪਾ ਸਰਕਾਰ ਦੇ ਵੱਲੋਂ ਕੰਮ ਕੀਤੇ ਜਾ ਰਹੇ ਨੇ ਉਸ ਦੀ ਵੀ ਖੂਬ ਚਰਚਾ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਮੰਤਰੀ ਹਰ ਵਾਰ ਆਪਣੇ ਜਨਮ ਦਿਨ ਮੌਕੇ ਤੇ ਕੋਈ ਨਾ ਕੋਈ ਯੋਜਨਾ ਜੋ ਕਿ ਭਾਰਤ ਦੇ ਲੋਕਾਂ ਨੂੰ ਸਮਰਪਿਤ ਕਰਦੇ ਨੇ ਤਾਂ ਜੋ ਲੋਕ ਇਸ ਦਾ ਲਾਹਾ ਲੈ ਸਕਣ। ਅਦਾਰਾ ਅਜੀਤ ਉਹਨਾਂ ਨੂੰ ਜਨਮ ਦਿਨ ਮੌਕੇ ਤੇ ਵਧਾਈ ਭੇਜਦਾ ਹੈ।
ਰਾਮਚੰਦਰ ਕੀ।